सबको जय मसीह की। कैसे हैं आप सब? उम्मीद करते हैं आप घरों में सब ठीक होंगे। मैं आज एक ऐसी बात करना चाहती हूँ कि ज़्यादातर ਆਪਾਂ ਮਾਤਾ ਪਿਤਾ ਗਲਤੀ ਇਹੀ ਕਰਦੇ ਆ ਜੋ ਮੈਂ ਗਲਤੀ ਕੀਤੀ ਆ। ਮੈਂ ਨਹੀਂ ਚਾਹੁੰਦੀ ਕਿ ਤੁਸੀਂ ਵੀ ਗਲਤੀ ਕਰ ਦਿਓ। ਜੇ ਤੁਸੀਂ ਕਰ ਰਹੇ ਆ ਤਾਂ ਤੁਸੀਂ ਅੱਜ ਹੀ ਇਸ ਚੀਜ਼ ਨੂੰ ਸੁਧਾਰੋ, ਤਾਂ ਜੋ ਕਿ ਅੱਗੇ ਜਾ ਕੇ ਤੁਸੀਂ ਇਸ ਗਲਤੀ ਨੂੰ ਦੋ ਹੁਣ ਜੇ ਸੁਧਾਰ ਲਓਗੇ ਤੇ ਅੱਗੇ ਜਾ ਕੇ ਤੁਹਾਡੀ ਜ਼ਿੰਦਗੀ ਬਦਲੀ ਜਾਊਗੀ ਯਿਸੂ ਦੇ ਨਾਮ ਵਿੱਚ। ਤੇ ਮੈਂ ਤੁਹਾਡੇ ਮੈਂ ਹਨਾ ਪ੍ਰਭੂ ਦਾ ਧੰਨਵਾਦ ਕਰਦੀ ਹਾਂ ਕਿ ਪ੍ਰਭੂ ਨੇ ਮੈਨੂੰ ਚੁਣਿਆ ਤੇ ਮੇਰੇ ਪਰਿਵਾਰ ਨੂੰ ਵੀ ਚੁਣਿਆ, ਪਰ ਮੇਰੀਆਂ ਕੁਝ ਗਲਤੀਆਂ ਕਰਕੇ ਮੈਂ ਹਨਾ ਇੱਕ ਚੀਜ਼ ਤੋਂ ਬਹੁਤ ਦੁਖੀ ਹੋਈ ਕਿ ਜਦੋਂ ਆਪਣੇ ਰਿਸ਼ਤੇਦਾਰਾਂ ਦੇ ਫੋਨ ਆਉਂਦੇ, ਕਿਸੇ ਤੇ ਵੀ ਲਾ ਲਓ ਤੁਸੀਂ, ਕਿ ਹਨਾ ਜਦੋਂ ਬੱਚੇ ਗੱਲ ਕਰਦੇ ਆ ਜਾਂ ਘਰੇ ਵੀ ਰਹਿੰਦੇ ਆ, ਆਪਾਂ ਗੌਰ ਨਹੀਂ ਕਰਦੇ। ਲੇਕਿਨ ਮੈਂ ਗੌਰ ਕਰਦੀ ਹਾਂ, ਲੇਕਿਨ ਫਿਰ ਵੀ ਮੇਰੇ ਕੋਲ ਕਿੱਦਾਂ ਇਹ ਗਲਤੀ ਹੋ ਗਈ, ਇਹ ਨਹੀਂ ਮੈਨੂੰ ਪਤਾ ਲੱਗਿਆ। ਤੁਹਾਡੇ ਬੱਚਿਆਂ ਵਾਸਤੇ ਇੱਕ ਬਹੁਤ ਹੀ ਜ਼ਰੂਰੀ ਗੱਲ ਹੈ। ਜੇ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਬੱਚੇ ਸੇ ਅੱਗੇ ਜਾ ਕੇ ਸਹੀ ਰਸਤੇ ਨੂੰ ਚੁਣਨ, ਅੱਗੇ ਜਾ ਕੇ ਸਹੀ ਰਸਤੇ ਨੂੰ ਫੜਨ, ਪਰਮੇਸ਼ਵਰ ਦੇ ਵਿੱਚ ਰਹਿਣ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਰਹਿਣ, ਤਾਂ ਤੁਸੀਂ ਅੱਜ ਹੀ ਇਸ ਚੀਜ਼ ਨੂੰ, ਆਪਣੀ ਗਲਤੀ ਨੂੰ ਸੁਧਾਰ ਲਓ। ਤੁਸੀਂ ਗੌਰ ਜ਼ਰੂਰ ਕਰਿਓ ਕਿ ਇਹ ਗਲਤੀ ਤੁਹਾਡੇ ਕੋਲ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਅਗਰ ਨਹੀਂ ਹੋ ਰਹੀ ਤਾਂ ਪ੍ਰਭੂ ਦਾ ਧੰਨਵਾਦ, ਅਗਰ ਹੋ ਰਹੀ ਹੈ ਤਾਂ ਇਸ ਚੀਜ਼ ਨੂੰ ਹੁਣੇ ਸੁਧਾਰ ਲਓ, ਕਿਉਂਕਿ ਅੱਗੇ ਜਾ ਕੇ ਹਨਾ ਤੁਹਾਨੂੰ ਪਰਮੇਸ਼ਵਰ ਦਾ ਸੁਣਦਾ ਵਾ, ਦੁਆਵਾਂ ਨੂੰ ਸੁਣਦਾ, ਇਹ ਨਹੀਂ ਕਿ ਸੁਣਦਾ ਨਹੀਂ ਪ੍ਰਾਰਥਨਾ ਨੂੰ, ਪਰ ਉਹਨੂੰ ਥੋੜਾ ਟਾਈਮ ਲੱਗ ਜਾਂਦਾ। ਲੇਕਿਨ ਅੱਜ ਹੀ ਜੇ ਆਪਾਂ ਇਸ ਚੀਜ਼ ਨੂੰ ਸੁਧਾਰ ਲਾਂਗੇ ਤੇ ਅੱਗੇ ਜਾ ਕੇ ਗਲਤੀ ਨਹੀਂ ਹੋਊਗੀ। ਤੇ ਖਾਸ ਤੌਰ ਤੇ ਅੱਜ ਜੋ ਮੈਂ ਤੁਹਾਨੂੰ ਗੱਲ ਕਹਿਣ ਜਾ ਰਹੀ ਹਾਂ, ਇਹ ਬੱਚਿਆਂ ਵਾਸਤੇ ਆ, ਬੱਚਿਆਂ ਵਾਸਤੇ। ਔਰ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਜਿਹੜੀ ਮਾਤਾ ਘਰੇ ਰਹਿੰਦੀ ਹੈ ਨਾ, ਉਹਦੀ ਜ਼ਿਆਦਾ ਗਲਤੀ ਹੈ ਜੇ ਉਹ ਨਹੀਂ ਇਸ ਚੀਜ਼ ਤੇ ਗੌਰ ਕਰਦੀ। ਲੇਕਿਨ ਮੈਂ ਪ੍ਰਭੂ ਮੈਂ ਰਾਤੀ ਹੈ ਨਾ ਆਪਣੀ ਬੇਟੀ ਨੂੰ ਕਿੰਨੇ ਦਿਨਾਂ ਤੋਂ ਦੇਖ ਰਹੀ ਹੈ ਇਹ ਹੈ ਨਾ ਵੀ ਗੱਲ ਕਰਦੇ ਆ ਆਪਣੇ ਵੀ ਦਾਦੀ ਦੇ ਨਾਲ, ਤੇ ਦਾਦੀ ਗੱਲ ਦੇ ਗੱਲ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਲੇਕਿਨ ਇੱਕ ਗੱਲ ਇੱਕ ਐਸੀ ਮੈਂ ਨੋਟ ਕੀਤੀ ਜਿੱਤੋਂ ਮੈਂ ਖੁਦ ਹੈਰਾਨ ਰਹਿ ਗਈ। ਜਦੋਂ ਇਹ ਆਪਣੇ ਨਾਨੂ ਨਾਲ ਗੱਲ ਕਰਦੀ ਆ ਜਾਂ ਮਾਸੀ ਨਾਲ ਗੱਲ ਕਰਦੀ ਆ ਹਨਾ ਜਾਂ ਭੂਆ ਨਾਲ ਗੱਲ ਕਰਦੀ, ਇੱਕ ਗੱਲ ਦੇਖੀ ਕਿ ਜੋ ਚੀਜ਼ ਇਹਨੂੰ ਮੈਂ ਸਿਖਾਈ ਨਹੀਂ, ਉਹ ਚੀਜ਼ ਇਹ ਕਰਨ ਲੱਗ ਗਈ। ਜਿਸ ਤਰ੍ਹਾਂ ਕਿ ਜ਼ਿਆਦਾਤਰ ਹਨਾ ਇਹ ਇਹਨੂੰ ਤਾਂ ਇਹੀ ਸਿਖਾਇਆ ਜਾਂਦਾ ਜਿੱਦਾਂ ਕਿ ਪ੍ਰਾਰਥਨਾ ਕਰਨੀ, ਇਹਨੂੰ ਪ੍ਰਾਰਥਨਾ ਕਰਨੀ, ਸੌਂਗ ਬਾਰੇ, ਬਾਈਬਲ ਬਾਰੇ ਇਹਨੂੰ ਦੱਸੀਦਾ, ਲੇਕਿਨ ਉਹ ਚੀਜ਼ਾਂ ਨੂੰ ਇਹ ਮਤਲਬ ਫੜ ਨਹੀਂ ਪਾ ਰਹੀ ਸ਼ਾਇਦ ਇਹ। ਲੇਕਿਨ ਮੈਂ ਪ੍ਰਾਰਥਨਾ ਕਰਦੀ, ਪ੍ਰਭੂ ਯਿਸੂ, ਅੱਜ ਤੋਂ ਹੀ ਮੈਂ ਇਸ ਚੀਜ਼ ਨੂੰ ਹਨਾ ਦੁਆਵਾਂ ਦੇ ਵਿੱਚ ਯਾਦ ਰੱਖੂੰਗੀ ਜਦੋਂ ਮੈਂ ਪ੍ਰਾਰਥਨਾ ਦੁਆ ਕਰੂੰਗੀ ਕਿ ਮੇਰੇ ਬੱਚਿਆਂ ਉੱਤੇ ਦਇਆ ਕਰ ਪਰਮੇਸ਼ਵਰ, ਸੰਸਾਰਿਕ ਚੀਜ਼ ਵਿੱਚ ਨਾ ਖੁੱਭਣ।
ਇਹ ਜਦੋਂ ਆਪਣੀ ਹਨਾ ਵੀ ਦਾਦੀ ਨਾਲ ਗੱਲ ਕਰਦੀ ਆ ਤੇ ਹਨਾ ਮੈਂ ਤੇ ਇਸ ਚੀਜ਼ ਨੂੰ ਇਹਨੂੰ ਸਿਖਾਇਆ ਨਹੀਂ। ਇਹ ਜਦੋਂ ਵੀ ਗੱਲ ਕਰਦੀ ਹੈ, ਕਰਦੀ ਤਾਂ ਕੋਈ ਬੁਰੀ ਗੱਲ ਨਹੀਂ, ਲੇਕਿਨ ਉਹ ਕੀ ਹੈ ਤੁਹਾਨੂੰ ਮੈਂ ਦੱਸਦੀ ਹਾਂ। ਜਿੱਦਾਂ ਕਿ ਜਦੋਂ ਇਹ ਗੱਲ ਕਰਦੀ ਆ ਤੇ ਹਨਾ ਇਹ ਰੈਸਿਪੀ ਜਿਹੜੀਆਂ ਹੁੰਦੀਆਂ ਨੇ ਉੱਪਰ ਵੀਡੀਓ ਆਉਂਦੀਆਂ ਹੁੰਦੀਆਂ, ਕੋਈ ਰਸਗੁੱਲੇ ਬਣਾਉਣੇ ਜਾਂ ਜਲੇਬੀਆਂ ਬਣਾਉਣੀਆਂ, ਕੁਛ ਵੀ ਚੀਜ਼ ਇੱਦਾਂ ਦੀ ਰੈਸਿਪੀ ਕੋਈ ਵੀ ਲਾ ਲਓ ਆਪਾਂ, ਇਹਨੂੰ ਮੈਂ ਸਿਖਾਈ ਨਹੀਂ, ਨਾ ਇਹਨੂੰ ਮੈਂ ਵੀਡੀਓ ਦਿਖਾਉਂਦੀ ਆ, ਲੇਕਿਨ ਉਹ ਚੀਜ਼ਾਂ ਹਨਾ ਇਹਨੂੰ ਪਤਾ ਵਾ। ਹਜੇ ਪੰਜ ਸਾਲ ਦੀ ਆ, ਪੰਜ ਸਾਲ ਦੀ ਆਪਣੀ ਦਾਦੀ ਨੂੰ ਸਿਖਾਉਂਦੀ ਇਹ ਤੇ ਗੱਲਾਂ ਕਰਦੀ ਆ। ਤੇ ਜਦੋਂ ਇਹ ਗੱਲਾਂ ਕਰਦੀ ਆ ਤੇ ਉਦੋਂ ਮੈਂ ਦੇਖਿਆ ਵੀ ਮੈਂ ਕਿ ਵੀ ਮੈਂ ਤਾਂ ਇਹਨੂੰ ਸਿਖਾਇਆ ਨਹੀਂ ਤੇ ਇਹਨੇ ਚੀਜ਼ਾਂ ਕਿੱਥੋਂ ਸਿੱਖ ਲਈਆਂ। ਤੇ ਜਦੋਂ ਮੈਂ ਇਹਨੂੰ ਦੇਖਿਆ ਨਾ ਕਿ ਇਹ ਚੀਜ਼ਾਂ ਇਹ ਕਰ ਰਹੀ ਆ, ਫਿਰ ਮੈਂ ਇਹਨੂੰ ਜਾ ਕੇ ਨਾ ਵੀ ਮੈਂ ਦਿਮਾਗ ਦੇ ਵਿੱਚ ਮੇਰੇ ਇੱਕ ਵਿਚਾਰ ਆਇਆ ਵੀ ਮੈਂ ਕਿਹਾ ਵੀ ਦਾਦੀ ਹਜੇ ਇਹਦੀ ਵੀ ਮਤਲਬ ਪ੍ਰਭੂ ਨੂੰ ਇੰਨਾ ਨਹੀਂ ਮੰਨਦੀ, ਉਹਦਾ ਵਿਸ਼ਵਾਸ ਨਹੀਂ ਹੈਗਾ ਗਾ, ਤੇ ਸਾਡਾ ਵਿਸ਼ਵਾਸ ਹੈਗਾ ਵਾ, ਉਹਨਾਂ ਦਾ ਵਿਸ਼ਵਾਸ ਨਹੀਂ ਹੈਗਾ। ਲੇਕਿਨ ਹਨਾ ਮੈਨੂੰ ਜਦੋਂ ਇਹਨੂੰ ਕਿਹਾ ਕਿ ਮਨਜੋਤ, ਕਿ ਤੂੰ ਨਾ ਆਪਣੀ ਦਾਦੀ ਨੂੰ ਜਦੋਂ ਤੂੰ ਜਦੋਂ ਵੀ ਗੱਲ ਕਰਦੀ ਆ ਪੁੱਤ, ਰਾਜੀ ਖੁਸ਼ੀ ਪੁੱਛ ਕੇ ਫਿਰ ਉਹਨਾਂ ਨਾ ਆਪਣੀ ਦਾਦੀ ਨੂੰ ਤੁਸੀਂ ਦੱਸਿਆ ਕਰੋ ਕਿ ਦਾਦੀ ਜੀ ਤੁਸੀਂ ਚਰਚ ਜਾਇਆ ਕਰੋ, ਪ੍ਰਾਰਥਨਾ ਕਰਿਆ ਕਰੋ, ਕਿਉਂਕਿ ਪ੍ਰਾਰਥਨਾ ਕਰਨ ਦੇ ਵਿੱਚ, ਚਰਚ ਜਾਣ ਵਿੱਚ, ਬਾਈਬਲ ਪੜ੍ਹਨ ਦੇ ਵਿੱਚ ਵੀ ਹਨਾ ਸਾਡੀ ਜ਼ਿੰਦਗੀ ਬਦਲਤੀ ਪਰਮੇਸ਼ਵਰ ਨੇ। ਵੀ ਤੁਸੀਂ ਇਹ ਜੋ ਸਿੱਖ ਰਹੇ ਹੋ ਉਹ ਤੁਸੀਂ ਦੱਸਿਆ ਕਰੋ। ਲੇਕਿਨ ਇਹ ਹੋਰ ਹੀ ਗੱਲਾਂ ਸੰਸਾਰਿਕ ਕਰਦੀ, ਜੇ ਅੱਜ ਕਰ ਰਹੀ ਹੈ ਤੇ ਵੱਡੀ ਹੋ ਗਈ ਵੀ ਵੀ ਇਹ ਚੀਜ਼ਾਂ ਕਰੂਗੀ, ਫਿਰ ਵੱਡੀ ਹੋ ਕੇ ਵਚਨ ਥੋੜ੍ਹੀ ਸੁਣਾਊਗੀ, ਵੱਡੀ ਹੋ ਕੇ ਜੋ ਇਹ ਪਰਮੇਸ਼ਵਰ ਨੇ ਇਹ ਲਈ ਕੰਮ ਰੱਖੇ ਉਹ ਥੋੜ੍ਹੀ ਕਰੇਗੀ। ਤੇ ਇਸ ਚੀਜ਼ ਤੋਂ ਮੈਨੂੰ ਜ਼ਿਆਦਾ ਦੁੱਖ ਹੋਇਆ ਕਿ ਇਹ ਸੰਸਾਰਿਕ ਗੱਲਾਂ ਕਰਦੀ ਹੈ। ਲੇਕਿਨ ਮੈਂ ਮੈਂ ਜਦੋਂ ਇਸ ਚੀਜ਼ ਨੂੰ ਇਹਨੂੰ ਦੇਖਿਆ ਨਾ ਤੇ ਮੇਰੇ ਦਿਲ 'ਚੋਂ ਇੱਕ ਆਵਾਜ਼ ਆਈ ਕਿ ਮੈਂ ਕੀ ਸੋਚਿਆ ਤੇ ਕੀ ਹੋ ਰਿਹਾ। ਲੇਕਿਨ ਸ਼ੁਕਰ ਕਰ ਪਰਮੇਸ਼ਵਰ ਦਾ, ਸਹੀ ਟਾਈਮ 'ਤੇ ਮੈਨੂੰ ਇਹ ਮੇਰੇ ਦਿਮਾਗ 'ਚ ਚੀਜ਼ਾਂ ਆ ਗਈਆਂ, ਪਰਮੇਸ਼ਵਰ ਨੇ ਮੇਰੇ ਮਨ ਵਿੱਚ ਪਾ ਤੀ ਔਰ ਦੁਖੀ ਮੇਰਾ ਦਿਲ ਹੋਇਆ। ਲੇਕਿਨ ਮੈਂ ਪ੍ਰਭੂ ਸਭ ਤੋਂ ਪਹਿਲਾਂ ਮੈਂ ਪ੍ਰਭੂ ਯਿਸੂ ਕੋਲ ਮਾਫੀ ਮੰਗੀ ਕਿ ਮੈਂ ਕਿਹਾ ਹੇ ਪਰਮੇਸ਼ਵਰ, ਮੈਨੂੰ ਮਾਫ ਕਰ, ਕਿਉਂਕਿ ਗਲਤੀ ਮੇਰੀ ਆ, ਬੱਚਿਆਂ ਦੀ ਨਹੀਂ ਹੈਗੀ। ਸ਼ਾਇਦ ਮੈਂ ਜ਼ਿਆਦਾ ਜ਼ੋਰ ਨਹੀਂ, ਗੌਰ ਨਹੀਂ ਕੀਤਾ, ਜ਼ੋਰ ਵੀ ਨਹੀਂ ਦਿੱਤਾ ਇਸ ਚੀਜ਼ 'ਤੇ। ਲੇਕਿਨ ਅੱਜ ਤੋਂ ਬਾਅਦ ਮੈਂ ਇੱਕ ਪਰਮੇਸ਼ਵਰ ਦੇ ਨਾਲ ਵਾਅਦਾ ਕੀਤਾ ਕਿ ਪਰਮੇਸ਼ਵਰ ਜਦੋਂ ਵੀ ਇਹ ਗੱਲ ਕਰੇਗੀ, ਕੁਛ ਵੀ ਮੂਵਮੈਂਟ ਕਰੇਗੀ, ਤਾਂ ਮੈਂ ਇਹਦਾ ਪੂਰਾ ਧਿਆਨ ਰੱਖਾਂਗੇ। ਇਹ ਤੇਰੇ ਬੱਚੇ ਚੁਣੀ ਹੋਈ ਕੌਮ ਆ, ਇਹ ਤੇਰੇ ਬੱਚੇ ਆ, ਤੇਰੇ ਸਵਰਗ ਰਾਜ ਦੇ ਲਈ ਤਿਆਰ ਕਰਾਂਗੇ, ਤਾਂ ਜੋ ਕਿ ਬਹੁਤ ਸਾਰੇ ਖੁਦ ਵੀ ਬਚਣ ਤੇ ਦੂਸਰਿਆਂ ਨੂੰ ਵੀ ਬਚਾਉਣ। ਕਿਉਂਕਿ ਜੇ ਅੱਜ ਇਹ ਸੰਗਣਗੇ ਨਹੀਂ, ਅੱਜ ਜੇ ਪ੍ਰਭੂ ਯਿਸੂ ਬਾਰੇ ਗੱਲਾਂ ਕਰਨਗੇ, ਤਾਂ ਹੀ ਇਹ ਜਾ ਕੇ ਅੱਗੇ ਵਧਣਗੇ, ਤਾਂ ਹੀ ਇਹ ਬਾਈਬਲ ਦੀਆਂ ਗੱਲਾਂ ਨੂੰ ਫੜਨਗੇ, ਤਾਂ ਹੀ ਇਹ ਪ੍ਰਚਾਰ ਕਰਨਗੇ, ਤਾਂ ਹੀ ਸੌਂਗ ਗਾਉਣਗੇ, ਤਾਂ ਹੀ ਇਹ ਰੂਹਾਂ ਬਚਾਉਣਗੇ, ਤਾਂ ਹੀ ਸਵਰਗ ਰਾਜ ਦੇ ਲਈ ਤਿਆਰ ਹੋਣਗੇ।
ਮਰਨ ਤੋਂ ਕਦੇ ਹੀ ਨਹੀਂ ਅਸੀਂ ਘਬਰਾਉਂਦੇ ਹੈਗੇ ਗੇ, ਤੇ ਨਾ ਹੀ ਪ੍ਰਭੂ ਘਬਰਾ ਸਾਨੂੰ ਘਬਰਾਹਟ ਹੋਵੇ। ਤੇ ਕੁਛ ਲੋਕ ਕਹਿੰਦੇ ਆ ਨਾ ਵੀ ਇਹ ਧਰਮ ਬਦਲਦੇ ਆ, ਪਰ ਧਰਮ ਨਹੀਂ ਬਦਲਦੇ, ਇਨਸਾਨ ਨੂੰ ਸਹੀ ਬਣ- ਬਣਾਉਂਦੇ ਆ ਇਹ। ਤੇ ਮੈਂ ਚਾਹੁੰਦੀ ਹਾਂ ਕਿ ਪਰਮੇਸ਼ਵਰ ਮੇਰੇ ਬੱਚਿਆਂ ਦੇ, ਜੇ ਤੁਸੀਂ ਵੀ ਚਾਹੁੰਦੇ ਆ ਕਿ ਆਪਣੇ ਬੱਚਿਆਂ ਦੇ ਤੇ ਪਰਮੇਸ਼ਵਰ ਦਇਆ ਕਰੇ, ਬੱਚਿਆਂ ਦੇ ਹੀ ਨਹੀਂ ਵੱਡਿਆਂ ਤੇ ਵੀ ਦਇਆ ਕਰੇ। ਸਾਨੂੰ ਆਪਣੀਆਂ ਗਲਤੀਆਂ ਨੂੰ ਪਹਿਲੇ ਖੁਦ ਆਪਾਂ ਨੂੰ ਦੇਖਣਾ ਚਾਹੀਦਾ ਕਿ ਆਪਾਂ ਕਿੰਨਾ ਕੁ ਮਸੀਹ ਵਿੱਚ ਹੋ ਕੇ ਵੀ ਮਸੀਹ ਦੇ ਹੈਗੇ ਆ, ਆਪਾਂ ਮਸੀਹ ਵਿੱਚ ਚੱਲ ਰਹੇ ਆ ਜਾਂ ਨਹੀਂ ਚੱਲ ਰਹੇ। ਅਗਰ ਤੁਸੀਂ ਚੱਲ ਨਹੀਂ ਚੱਲ ਰਹੇ ਗੇ ਨਾ, ਤੁਸੀਂ ਕਿਸੇ ਕੋਲ ਵੀ ਪ੍ਰਾਰਥਨਾ ਕਰਾ ਲਓ ਤਾਂ ਵੀ ਤੁਹਾਨੂੰ ਉੱਤਰ ਨਹੀਂ ਮਿਲਣਾ, ਕਿਉਂਕਿ ਜਿੰਨਾ ਪਰਮੇ ਬਾਈਬਲ ਦੱਸਦੀ ਹੈ ਕਿ ਪ੍ਰਾਰਥਨਾ ਤੁਸੀਂ ਕਰਨ ਵਾਲੇ, ਇਹ ਕਰਾਉਣ ਵਾਲੇ ਨਹੀਂ, ਕਰਨ ਵਾਲੇ ਬਣੋ, ਕਿਉਂਕਿ ਪਰਮੇਸ਼ਵਰ ਦਾ ਵਚਨ ਹੀ ਇਹ ਕਹਿੰਦਾ ਕਿ ਤੁਸੀਂ ਪ੍ਰਾਰਥਨਾ ਕਰਨ ਵਾਲੇ ਬਣੋ, ਕਰਾਉਣ ਵਾਲੇ ਨਾ ਬਣੋ। ਕਰਾਉਂਦੇ ਤਾਂ ਉਹ ਜਿਹੜੇ ਨਵੇਂ ਲੋਕ ਆ, ਜਿਨ੍ਹਾਂ ਨੂੰ ਪ੍ਰਾਰਥਨਾ ਕਰਨੀ ਨਹੀਂ ਆਉਂਦੀ, ਠੀਕ ਆ। ਉਹ ਵੀ ਨਵੇਂ ਨਵੇਂ ਮੈਂ ਗਵਾਹੀਆਂ ਐਸੀਆਂ ਸੁਣੀਆਂ ਵਾ ਕਿ ਜਿਹੜੇ ਮਸੀਹ ਦੇ ਵਿੱਚ ਆਣ ਕੇ ਇੱਕ ਦਿਨ ਹੀ ਆ ਜਾਣ ਨਾ, ਇੱਕ ਦਿਨ ਹੀ ਚਰਚ ਦੇ ਵਿੱਚ ਆ ਜਾਣ, ਜਿਹੜੇ ਥੱ- ਥੱਕੇ ਹੁੰਦੇ ਆ, ਟੁੱਟੇ ਹੁੰਦੇ ਆ, ਜਿਹੜੇ ਜਿਹਨਾਂ ਨੂੰ ਜਵਾਬ ਮਿਲਿਆ ਹੋਇਆ, ਜਿਹੜਾ ਕੋਈ ਇਲਾਜ ਨਹੀਂ ਹੁੰਦਾ, ਜਦੋਂ ਕੋਈ ਇਲਾਜ ਨਹੀਂ ਹੁੰਦਾ, ਲਾ ਇਲਾਜ ਜਿਹਨੂੰ ਕਹਿ ਦਿੰਦੇ ਆ, ਤੇ ਉਹ ਟੁੱਟੇ ਹੁੰਦੇ ਆ ਹਨਾ, ਬੋਝ ਹੇਠਾਂ ਦੱਬੇ ਹੁੰਦੇ ਆ ਕਿ ਸਾਡਾ ਕੀ ਬਣੂਗਾ, ਜਿਨ੍ਹਾਂ ਦੇ ਕੋਲ ਇੱਕ ਦਿਨ ਦੀ ਜ਼ਿੰਦਗੀ ਆ, ਅੱਧੇ ਘੰਟੇ ਦੀ ਜ਼ਿੰਦਗੀ ਆ, ਕਿਉਂਕਿ ਅਸੀਂ ਮੈਂ ਗਵਾਹੀਆਂ ਸੁਣੀਆਂ, ਪਰਮੇਸ਼ਵਰ ਉਹਨਾਂ ਦੀ ਵੀ ਸੁਣ ਲੈਂਦਾ। ਨਵੇਂ ਨਵੇਂ ਬੰਦਿਆਂ ਲਈ ਹਨਾ ਜਦੋਂ ਆਪਾਂ ਉਦੋਂ ਕਰਾ ਸਕਦੇ ਆ, ਲੇਕਿਨ ਆਪਾਂ ਹਮੇਸ਼ਾ ਨਹੀਂ ਕਰਵਾ ਸਕਦੇ, ਆਪਾਂ ਖੁਦ ਕਰਨ ਵਾਲੇ ਬਣੀਏ। ਜੇ ਤੁਸੀਂ ਸੱਚਮੁੱਚ ਦਾਨੀਅਲ ਵਰਗੂ ਹੋ ਨਾ, ਪ੍ਰਾਰਥਨਾ ਤਿੰਨ ਟਾਈਮ ਕਰਨ ਲੱਗ ਜਾਓ, ਜੇ ਤਿੰਨ ਟਾਈਮ ਨਹੀਂ ਹੁੰਦੀ ਇੱਕ ਟਾਈਮ ਹੀ ਕਰਨੀ ਸ਼ੁਰੂ ਕਰ ਦਿਓ, ਤਾਂ ਵੀ ਤੁਹਾਡੀ ਪਰਮੇਸ਼ਵਰ ਸੁਣੇਗਾ। ਔਰ ਆਪਣੇ ਬੱਚਿਆਂ ਨੂੰ ਹਰ ਦਿਨ ਤੁਸੀਂ ਹੁਣ ਤੋਂ ਹੀ ਜੇ ਤੁਸੀਂ ਸਿਖਾਓਗੇ ਨਾ ਪ੍ਰਾਰਥਨਾ ਕਰਨੀ, ਜੇ ਤੁਸੀਂ ਇੱਕ ਇੱਕ ਘੰਟਾ, ਅੱਧਾ ਅੱਧਾ ਘੰਟਾ, ਜੇ ਇੱਕ ਇੱਕ ਘੰਟਾ ਦਿਨ ਦੇ ਵਿੱਚ ਤੁਸੀਂ ਕਰੋਗੇ, ਕੋਈ ਨਾ ਕੋਈ ਮੈਂਬਰ ਤੁਹਾਡਾ ਹਨਾ ਪ੍ਰਾਰਥਨਾ ਦੇ ਵਿੱਚ ਬੈਠੇ, ਜਿੱਦਾਂ ਕਿਤੇ ਉਹ ਵੀ ਕੰਮ, ਸਾਰੇ ਕੰਮ ਕਰਕੇ ਪਹਿਲੇ ਤੁਸੀਂ ਆਪ ਪ੍ਰਾਰਥਨਾ ਵਿੱਚ ਬੈਠੋ, ਫਿਰ ਤੁਸੀਂ ਆਪਣੇ ਬੱਚੇ ਨੂੰ ਬਿਠਾਓ, ਫਿਰ ਦੂਸਰੇ ਘੰਟੇ ਦੇ ਵਿੱਚ ਆਪਣੇ ਦੂਸਰੇ ਬੱਚਿਆਂ ਨੂੰ, ਮੈਂਬਰਾਂ ਨੂੰ ਬਿਠਾਓ। ਜੇ ਇੱਦਾਂ ਤੁਹਾਡੇ ਘਰ ਦੇ ਵਿੱਚ ਸਰਕਲ ਜਿੱਦਾਂ ਪ੍ਰਾਰਥਨਾ ਵਾਲਾ ਚੱਲਦਾ ਰਹੂਗਾ ਤੇ ਤੁਹਾਡੇ ਹਨਾ ਘਰ ਦੇ ਆਲੇ ਦੁਆਲੇ ਇੱਕ ਲਹੂ ਦੀ ਬਾੜ ਲੱਗੀ ਰਹੇਗੀ, ਲਹੂ, ਪ੍ਰਭੂ ਦੇ ਦੂਤ ਖੜੇ ਰਹਿਣਗੇ, ਤਾਂ ਜੋ ਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਭਰਮਾਏ ਜਾਂਦੇ ਆ, ਜਿਹੜੇ ਪਾਪ ਵਿੱਚ ਫਸ ਰਹੇ ਆ, ਜੇ ਉਹ ਫਸਣਗੇ ਨਹੀਂ, ਨਾਲੇ ਹਨਾ ਆਲਸੀਪਨ ਨਹੀਂ ਆਊਗਾ ਜਦੋਂ ਪ੍ਰਾਰਥਨਾ ਵਿੱਚ ਬਹਿੰਦੇ ਆ। ਵੱਡੇ ਹੋ ਕੇ ਆਪਾਂ ਹਨਾ ਆਪਾਂ ਕਹੀਏ ਹੁਣ ਮੈਂ ਕਿੰਨੇ ਵੀ ਹੁਣ ਮੈਂ ਮੈਨੂੰ ਬਹੁਤ ਟਾਈਮ ਲੱਗ ਗਿਆ ਪ੍ਰਭੂ ਵਿੱਚ, ਚੁਣਿਆ ਤਾਂ ਕਾਫੀ ਚਿਰ ਤੋਂ ਆ ਪਰਮੇਸ਼ਵਰ ਦੇ ਵਿੱਚ, ਤੇ ਮੈਂ ਕਾਫੀ ਚਿਰ ਤੋਂ ਆ, ਲੇਕਿਨ ਮੈਨੂੰ ਉਸ ਚੀਜ਼ ਚੋਂ ਨਿਕਲ 'ਚੋਂ ਬਹੁਤ ਟਾਈਮ ਲੱਗ ਗਿਆ। ਮੈਂ ਨਹੀਂ ਚਾਹੁੰਦੀ ਕਿ ਮੇਰੇ ਬੱਚੇ ਵੀ ਫਜ਼ੂਲ ਟਾਈਮ ਵੇਸਟ ਕਰਨ, ਕਿਉਂਕਿ ਇਹ ਹਰ ਇੱਕ ਪਲ ਪਰਮੇਸ਼ਵਰ ਦਾ ਹੈ। ਮੈਂ ਕਹਿੰਦੀ ਉਹਦਾ ਉਹਦੇ ਵਿੱਚ ਜੋ ਵੀ ਬੰਦਾ ਰਹਿੰਦਾ ਨਾ, ਸਭ ਤੋਂ ਵਧੀਆ ਰਹਿੰਦਾ, ਆਨੰਦ ਤੇ ਖੁਸ਼ ਰਹਿੰਦਾ ਵਾ। ਮੇਰੇ ਬੱਚੇ ਆ ਤੇ ਮੈਂ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਪ੍ਰਭੂ ਵਿੱਚ ਸਮਾਂ ਗੁਜ਼ਾਰਨ। ਜੀਵਨ ਦੀ ਪੋਥੀ ਵਿੱਚ ਉਹੀ ਸਮਾਂ ਲਿਖਿਆ ਜਾਊਗਾ ਜਿਹੜਾ ਤੁਸੀਂ ਪਰਮੇਸ਼ਵਰ ਦੇ ਲਈ ਕਰਦੇ। ਤੁਸੀਂ ਘਰ ਦੇ ਵਿੱਚ ਰਹਿੰਦੇ, ਬਾਹਰ ਰਹਿੰਦੇ, ਕੁਛ ਵੀ ਕਰਦੇ, ਕੁਛ ਵੀ ਕਰਦੇ, ਪ੍ਰਭੂ ਦੀ ਹਜ਼ੂਰੀ ਵਿੱਚ ਰਹੋ।
ਤਾਂ ਜੋ ਕਿ ਪਰਮੇਸ਼ਵਰ ਤੁਹਾਨੂੰ ਵੱਧ ਤੋਂ ਵੱਧ ਆਸ਼ੀਸ਼ ਦੇ ਸਕੇ। ਤੇ ਮੇਰੀ ਇਹ ਬੇਟੀ ਆ ਤੇ ਹੁਣ ਵੀ ਸੁਪਰ ਬੁੱਕ ਦੇਖ ਰਹੀ ਆ,
ਕਹਾਣੀਆਂ ਦੀ।
ਸੁਪਰ ਬੁੱਕ ਦੇਖ ਰਹੀ ਹੈ। ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਸੁਪਰ ਬੁੱਕ ਦੇਖੋ, ਕਹਾਣੀਆਂ ਦੇਖੋ, ਮੈਂ ਤੁਹਾਨੂੰ ਸਾਰੀਆਂ ਕਹਾਣੀਆਂ ਦੱਸੂੰਗੀ, ਦਾਨੇ ਦਾਨੀਅਲ ਦੀ, ਮੂਸਾ ਦੀ, ਸਾਰੀਆਂ ਦੀ ਕਹਾਣੀਆਂ, ਅਯੂਬ ਦੀ, ਮੱਛੀ ਤੋਂ ਪੇਟ ਵਿੱਚੋਂ ਬਚਾਇਆ, ਭੁੱਖੇ ਸ਼ੇਰਾਂ ਤੋਂ ਬਚਾਇਆ, ਜਿਨ੍ਹਾਂ ਨੂੰ ਅੱਗ ਵਿੱਚੋਂ ਸਿੱਟਿਆ ਗਿਆ ਸੀਗਾ। ਇਦਾਂ ਦੀਆਂ ਕਹਾਣੀਆਂ ਜਿਹੜੀ ਤੁਸੀਂ ਕਦੇ ਸੁਣੀਆਂ ਨਹੀਂ ਹੈਗੀਆਂ, ਬਿਲਕੁਲ ਸੱਚ। ਤੇ ਜਦੋਂ ਪਰਮੇਸ਼ਵਰ ਸਾਡਾ ਕਿੰਨਾ ਮਹਾਨ ਆ, ਮੈਂ ਸਾਰੀਆਂ ਕਹਾਣੀਆਂ ਇਹਨਾਂ ਨੂੰ ਸਿਖਾਉਂਗੀ ਔਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਸਿਖਾਓ ਤਾਂ ਜੋ ਕਿ ਹਨਾ ਇਹ ਆਪਾਂ ਵੱਧ ਤੋਂ ਵੱਧ ਪਰਮੇਸ਼ਵਰ ਦੀ ਮਹਿਮਾ ਦੇ ਲਈ ਬੱਚਿਆਂ ਨੂੰ ਤਿਆਰ ਕਰ ਸਕੀਏ, ਉਹਨਾਂ ਦੇ ਸਵਰਗ ਰਾਜ ਦੇ ਲਈ ਖੁਦ ਵੀ ਬਚੀਏ ਤੇ ਆਪਾਂ ਦੂਸਰਿਆਂ ਨੂੰ ਵੀ ਬਚਾਈਏ। ਤੇ ਜੇ ਤੁਹਾਨੂੰ ਇਹ ਮੈਸੇਜ ਵਧੀਆ ਲੱਗਿਆ ਤੇ ਇੱਕ ਸ਼ੇਅਰ ਕਰ ਦਿਓ ਤੇ ਦੂਸਰਾ ਪਿਆਰਾ ਜਿਹਾ ਕਮੈਂਟ ਕਰਿਓ ਕਿ ਮੈਂ ਸਹੀ ਕੀਤਾ ਜਾਂ ਗਲਤ ਕੀਤਾ, ਮੇਰੀ ਗਲਤੀ ਸੀਗੀ ਔਰ ਮੈਂ ਇਸ ਗਲਤੀ ਨੂੰ ਮੰਨਦੀ ਹਾਂ। ਔਰ ਜੇ ਤੁਹਾਨੂੰ ਲੱਗਦਾ ਨਾ ਕਿ ਤੁਹਾਨੂੰ ਵੀ ਕਰਨਾ ਚਾਹੀਦਾ ਤਾਂ ਤੁਸੀਂ ਪਲੀਜ਼ ਇਸ ਮੈਨੂੰ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ, ਆਮੀਨ ਜੈਸਾ ਆਮੀਨ ਜ਼ਰੂਰ ਲਿਖ ਕੇ ਭੇਜਣਾ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਆਸ਼ੀਸ਼ ਦੇਵੇ, ਆਮੀਨ। ਤੁਸੀਂ ਹੈ ਨਾ ਘਰ ਦੇ ਵਿੱਚ ਪ੍ਰਾਰਥਨਾ ਕਰਨੀ ਜ਼ਰੂਰ ਸਟਾਰਟ ਕਰ ਦਿਓ। ਪ੍ਰਾਰਥਨਾ ਬੱਚਿਆਂ ਨੂੰ ਸਿਖਾਓ, ਖੁਦ ਕਰੋ ਔਰ ਜਿੰਨਾ ਆਪਾਂ ਪ੍ਰਾਰਥਨਾ ਕਰਾਂਗੇ ਤੇ ਓਨਾ ਹੀ ਆਪਣੇ ਲਈ ਵਧੀਆ ਹੋਊਗਾ। ਇਸ ਤਰ੍ਹਾਂ ਨਾ ਜਿਹੜਾ ਕਿ ਆਪਾਂ ਕਹਿ ਦਿੰਦੇ ਆ ਕਿ ਆਲਸੀਪਨ ਵੀ ਨਹੀਂ ਆਊਗਾ। ਤੇ ਦੂਸਰੀ ਗੱਲ ਇਹ ਆ ਕਿ ਬੱਚੇ ਅੱਜ ਤੋਂ ਆਤਮਿਕ ਹੋ ਜਾਣਗੇ ਨਾ, ਕੱਲ੍ਹ ਸੰਸਾਰ ਦੇ ਵਿੱਚ ਵੀ ਚਲੇ ਜਾਣਗੇ ਨਾ, ਕਿਸੇ ਉਹੋ ਜਿਹੇ ਬੰਦੇ ਕੋਲ ਬੈਠਣਗੇ ਵੀ, ਉਹਨੂੰ ਸਿਖਾਉਣ ਵਾਲੇ ਬਣਨਗੇ, ਉਹਨੂੰ ਸਿਖਾਉਣ ਵਾਲੇ ਬਣਨਗੇ, ਖੁਦ ਨਹੀਂ ਉਹਦੇ ਵਿੱਚ ਜਾਣਗੇ। ਔਰ ਇਹ ਜਿਹੜਾ ਸਵਰਗੀ ਪਿਤਾ ਨਾ ਯਿਸੂ ਮਸੀਹ ਆ, ਕਦੀ ਵੀ ਆਪਣੇ ਬੱਚਿਆਂ ਨੂੰ ਇਕੱਲਾ ਨਹੀਂ ਛੱਡਦਾ। ਉਹ ਆਪਣੇ ਅੰਦਰ ਵੀ ਆ, ਆਪਣੇ ਬਾਹਰ ਵੀ ਆ, ਆਪਣੇ ਉੱਪਰ ਵੀ ਆ। ਉਹਦਾ ਹੱਥ ਹਮੇਸ਼ਾ ਆਪਣੇ ਬੱਚਿਆਂ ਦੇ ਰਹਿੰਦਾ ਹੈ। ਤੇ ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ ਔਰ ਸਭ को ਮੇਰੀ ਤਰਫ ਸੇ ਜੈ ਮਸੀਹ।